ਪਿਆਰੇ ਬੱਚੋ, ਅੱਜ ਦੀ ਇਸ ਵੀਡੀਓ ਵਿੱਚ ਅਸੀਂ multiples ਦੇ ਬਾਰੇ ਜਾਣਾਂਗੇ। Multiples ਕੀ ਹੁੰਦੇ ਹਨ? Multiples ਇੱਕ ਤਰ੍ਹਾਂ ਦੇ ਕੀ ਹੁੰਦੇ ਨੇ? ਪਹਾੜੇ। ਜਦੋਂ ਮੰਨ ਲਓ ਕਿ ਅਸੀਂ ਦੋ ਦਾ ਟੇਬਲ ਗਿਣ ਰਹੇ ਹਾਂ, ਦੋ ਏਕਮ ਦੋ, ਦੋ ਦੂਣੀ ਚਾਰ, ਦੋ ਤੀਏ ਛੇ, ਜਿਹੜਾ ਦੋ ਚਾਰ ਛੇ ਹੈ ਉਹ ਦੋ ਦੇ ਕੀ ਨੇ? Multiples. ਤਿੰਨ ਦਾ ਪਹਾੜਾ ਗਿਣਾਂਗੇ ਜਾਂ ਚਾਰ ਦਾ ਪਹਾੜਾ ਗਿਣਾਂਗੇ, ਜੋ ਇਹਦੇ ਪ੍ਰੋਡਕਟ ਹੋਣਗੇ ਉਹ ਸਾਰੇ ਕੀ ਨੇ? ਉਹਨਾਂ ਦੇ ਗੁਣਜ ਨੇ। ਹੁਣ ਅਸੀਂ ਇੱਥੇ ਦੇਖਦੇ ਹਾਂ, ਪੰਜ ਗੁਣਾ ਛੇ ਪ੍ਰੋਡਕਟ ਤੀਹ, ਪੰਜ ਕਾ ਤੀਹ, ਜਿਹੜਾ ਤੀਹ ਹੈ ਉਹ ਪੰਜ ਦਾ ਗੁਣਜ ਵੀ ਹੈ, ਛੇ ਦਾ ਗੁਣਜ ਹੈ। ਇਸ ਤਰ੍ਹਾਂ ਅੱਠ ਗੁਣਾ ਛੇ ਅਠਤਾਲੀ, ਅਠਤਾਲੀ ਅੱਠ ਅਤੇ ਛੇ ਦਾ ਗੁਣਜ ਹੈ। ਚੌਵੀ ਉਹ ਦੋ ਦਾ, ਤਿੰਨ ਦਾ ਅਤੇ ਚਾਰ ਦਾ ਗੁਣਜ ਹੈ। ਤਰੇਹਠ ਸੱਤ ਅਤੇ ਨੌਂ ਦਾ ਗੁਣਜ ਹੈ। ਚਾਰ ਗੁਣਾ ਦੋ ਗੁਣਾ ਪੰਜ, ਚਾਰ ਦੂਣੀ ਅੱਠ, ਅੱਠ ਪੰਜ ਚਾਲੀ, ਜਿਹੜਾ ਚਾਲੀ ਹੈ ਉਹ ਚਾਰ, ਦੋ ਅਤੇ ਪੰਜ ਦਾ ਗੁਣਜ ਹੈ। ਜੇ ਚਾਰ ਦਾ ਪਹਾੜਾ ਗਿਣਾਂਗੇ ਤਾਂ ਵੀ ਚਾਲੀ ਆਏਗਾ, ਦੋ ਦਾ ਪਹਾੜਾ ਗਿਣਾਂਗੇ ਤਾਂ ਵੀ ਚਾਲੀ ਤੱਕ ਪਹੁੰਚ ਜਾਵਾਂਗੇ, ਪੰਜ ਦਾ ਪਹਾੜਾ ਗਿਣਾਂਗੇ ਤਾਂ ਚਾਲੀ ਤੱਕ ਪਹੁੰਚ ਜਾਵਾਂਗੇ। ਕਹਿਣ ਤੋਂ ਭਾਵ ਕਿ ਜਿਹੜੇ multiples ਹੁੰਦੇ ਨੇ ਉਹ ਇੱਕ ਤਰ੍ਹਾਂ ਦੇ ਪਹਾੜੇ ਹੁੰਦੇ ਹਨ। ਮੰਨ ਲਓ ਕਿ ਮੈਂ ਇੱਥੇ ਹੁਣ ਤੁਹਾਡੇ ਲਈ ਚਾਰ ਦਾ ਪਹਾੜਾ ਲਿਖ ਰਹੀ ਹਾਂ, ਚਾਰ ਏਕਮ ਚਾਰ, ਤਾਂ ਚਾਰ ਨੂੰ ਜੇ ਇੱਕ ਨਾਲ ਗੁਣਾ ਕਰਾਂਗੇ ਤਾਂ ਸਾਨੂੰ ਗੁਣਜ ਪ੍ਰਾਪਤ ਹੋਇਆ ਚਾਰ। ਚਾਰ ਨੂੰ ਦੋ ਨਾਲ, ਚਾਰ ਦੂਣੀ ਅੱਠ, ਇਹ ਵੀ ਚਾਰ ਦਾ ਗੁਣਜ ਹੈ। ਚਾਰ ਤੀਏ ਬਾਰਾਂ, ਚਾਰ ਚੌਕੇ ਸੋਲਾਂ, ਚਾਰ ਪੰਜਾ ਵੀਹ, ਚਾਰ ਛਿਕਾ ਚੌਵੀ, ਚਾਰ ਸੱਤਾ ਅਠਾਈ, ਚਾਰ ਅੱਠਾ ਬੱਤੀ, ਚਾਰ ਨਾਈ ਛੱਤੀ, ਚਾਰ ਦਹਾ ਚਾਲੀ ਐਂਡ ਸੋ ਔਨ। ਇਸ ਤੋਂ ਅੱਗੇ ਵੀ ਜਿੱਥੇ ਤੱਕ ਜਾ ਸਕਦੇ ਹਾਂ ਪਹਾੜੇ, ਉਹ ਸਾਰੇ ਕੀ ਹੈ? ਚਾਰ ਦੇ ਗੁਣਜ ਨੇ। ਜੇ ਹੁਣ ਤੁਸੀਂ ਮੈਂ ਕਹਿ ਦਾਂ ਤੁਹਾਨੂੰ ਕਿ ਜਿਹੜਾ ਪੰਜ ਹੈ ਉਹ ਚਾਰ ਦਾ ਗੁਣਜ ਹੈ ਕਿ ਨਹੀਂ, ਤਾਂ ਪੰਜ ਚਾਰ ਦਾ ਗੁਣਜ ਨਹੀਂ ਹੈ ਕਿਉਂਕਿ ਉਹ ਚਾਰ ਦੇ ਪਹਾੜੇ ਵਿੱਚ ਨਹੀਂ ਆਉਂਦਾ। ਕਹਿਣ ਦਾ ਭਾਵ ਉਹ ਚਾਰ ਨੂੰ ਕਿਸੇ ਵੀ ਅੰਕ ਨਾਲ ਗੁਣਾ ਕਰਕੇ ਸਾਨੂੰ ਪੰਜ ਪ੍ਰਾਪਤ ਨਹੀਂ ਹੁੰਦਾ। ਪੰਜ ਜਿਹੜਾ ਹੈ ਉਹ ਚਾਰ ਦਾ ਗੁਣਜ ਨਹੀਂ ਹੈ। ਅਗਰ ਮੈਂ ਕਹਿ ਦਾਂ ਕਿ ਜੀ ਪੰਦਰਾਂ, ਪੰਦਰਾਂ ਚਾਰ ਦਾ ਗੁਣਜ ਹੈ, ਤਾਂ ਪੰਦਰਾਂ ਚਾਰ ਦਾ ਗੁਣਜ ਨਹੀਂ ਹੈ ਕਿ ਪੰਦਰਾਂ ਨੂੰ ਅਸੀਂ ਕਿਸੇ ਵੀ ਅੰਕ ਨਾਲ ਗੁਣਾ ਕਰਕੇ ਨਹੀਂ ਪ੍ਰਾਪਤ ਕਰ ਸਕਦੇ। ਚਾਰ ਨੂੰ ਕਿਸੇ ਵੀ ਅੰਕ ਨਾਲ ਗੁਣਾ ਕਰਕੇ ਪੰਦਰਾਂ ਨੂੰ ਨਹੀਂ ਪ੍ਰਾਪਤ ਕਰ ਸਕਦੇ ਕਿਉਂਕਿ ਚਾਰ ਤੀਏ ਬਾਰਾਂ ਹੁੰਦੇ ਆ, ਚਾਰ ਚੌਕੇ ਸੋਲਾਂ ਹੁੰਦੇ ਆ, ਚਾਰ ਪੰਜਾ ਵੀਹ, ਪੰਦਰਾਂ ਕਿਤੇ ਵੀ ਨਹੀਂ ਆਉਂਦਾ। ਇਸ ਦਾ ਭਾਵ ਇਹ ਹੈ ਕਿ ਜਿਹੜਾ ਪੰਦਰਾਂ ਹੈ ਉਹ ਚਾਰ ਦਾ ਗੁਣਜ ਨਹੀਂ ਹੈ।
ਜਿਹੜੇ ਚਾਰ ਦੇ ਪਹਾੜੇ, ਆਪਾਂ ਚਾਰ ਦੇ ਗੁਣਜ ਇੱਥੇ ਲਿਖ ਰਹੇ ਹਾਂ, ਤਾਂ ਚਾਰ ਦੇ ਗੁਣਜ ਜਿਹੜੇ ਚਾਰ ਨੂੰ ਗੁਣਾ ਕਰਕੇ ਆਣਗੇ ਜਾਂ ਚਾਰ ਦੇ ਪਹਾੜੇ ਵਿੱਚ ਆਣਗੇ, ਉਹੀ ਚਾਰ ਦੇ ਗੁਣਜ ਨੇ, multiples ਨੇ। ਹੁਣ ਅਸੀਂ ਇੱਕ ਪਹਾੜਾ ਹੋਰ ਲੈਂਦੇ ਹਾਂ, ਨੌਂ ਏਕਮ ਨੌਂ। ਇਹ ਸਾਰੇ ਕੀ ਹੋਣਗੇ? ਨੌਂ ਦੇ ਗੁਣਜ, ਯਾਨੀ ਕਿ ਨੌਂ ਦੇ multiples। ਇਹ ਸਾਰੇ ਕੀ ਹੈ? ਚਾਰ ਦੇ ਗੁਣਜ ਨੇ। ਨੌਂ ਦੁਨੀ ਅਠਾਰਾਂ, ਨੌਂ ਤੀਆ ਸਤਾਈ, ਨੌਂ ਚੌਕਾ ਛੱਤੀ, ਨੌਂ ਪੰਜ ਪੰਤਾਲੀ, ਨੌਂ ਛਿਕ ਚੁਰੰਜਾ, ਨੌਂ ਸੱਤ ਤਰੇਹਠ, ਨੌਂ ਅੱਠ ਬਹੱਤਰ, ਨੌਂ ਨੌਂ ਇਕਿਆਸੀ, ਨੌਂ ਦਹ ਨੱਬੇ ਐਂਡ ਸੋ ਔਨ। ਹੁਣ ਤੁਸੀਂ ਦੇਖ ਰਹੇ ਹੋ ਕਿ ਜਿਹੜਾ ਨੌਂ ਨੌਂ ਦੇ ਟੇਬਲ ਨੂੰ ਜਾਂ ਜੋ ਨੌਂ ਅੰਕ ਨੂੰ ਅਸੀਂ ਕਿਸੇ ਵੀ ਅੰਕ ਨਾਲ ਜਿਹੜਾ ਗੁਣਾ ਕਰਦੇ ਹਾਂ, ਜੋ ਸਾਨੂੰ ਪ੍ਰਾਪਤ ਹੁੰਦਾ ਹੈ, ਉਹ ਸਾਰੇ ਕੀ ਹੈ? ਜਿਹੜੇ ਪ੍ਰੋਡਕਟ ਸਾਨੂੰ ਮਿਲਦੇ ਨੇ, ਉਹ ਸਾਰੇ ਨੌਂ ਦੇ ਗੁਣਜ ਨੇ। ਹੁਣ ਜੇ ਇੱਥੋਂ ਮੈਂ ਲਿਖਦਾ ਚਾਲੀ, ਕਿਆ ਚਾਲੀ ਨੌਂ ਦਾ ਗੁਣਜ ਹੈ? ਦੱਸੋ, ਨੌਂ ਦਾ ਗੁਣਜ ਹੈ? ਨਹੀਂ, ਕਿਉਂਕਿ ਨੌਂ ਨੂੰ ਗੁਣਾ ਕਰਕੇ ਅਸੀਂ ਚਾਲੀ ਨਹੀਂ ਪ੍ਰਾਪਤ ਕਰਦੇ। ਇੱਥੇ ਤੁਸੀਂ ਦੇਖ ਰਹੇ ਹੋ ਸਾਰੇ ਟੇਬਲ ਨੂੰ, ਇੱਕ ਨਾਲ ਗੁਣਾ ਕੀਤੀ, ਦੋ ਨਾਲ, ਤਿੰਨ ਨਾਲ, ਚਾਰ ਨਾਲ, ਪੰਜ ਨਾਲ, ਛੇ ਨਾਲ, ਸੱਤ, ਅੱਠ, ਨੌਂ, ਦਸ ਨਾਲ, ਤਾਂ ਇਹਨਾਂ ਨਾਲ ਸਾਰੇ ਅੰਕਾਂ ਨਾਲ ਆਪਣੀ ਗੁਣਾ ਕੀਤੀ, ਲੇਕਿਨ ਕਿਤੇ ਵੀ ਚਾਲੀ ਨਹੀਂ ਆਇਆ। ਇਸ ਦਾ ਭਾਵ ਇਹ ਹੈ ਕਿ ਜਿਹੜਾ ਚਾਲੀ ਹੈ, ਨੌਂ ਦਾ ਗੁਣਜ ਨਹੀਂ ਹੈ। ਤਾਂ ਬੱਚਿਓ, ਤੁਹਾਨੂੰ ਇੰਨੀ ਗੱਲ ਸਮਝ ਆ ਗਈ ਕਿ ਇਹ ਸਾਰੇ ਇੱਕ ਤਰ੍ਹਾਂ ਦੇ ਪਹਾੜੇ ਹੁੰਦੇ ਹਨ। ਜੇ ਕਿਸੇ ਦਾ ਗੁਣਜ ਸਾਨੂੰ ਪੁੱਛਿਆ ਜਾਂਦਾ ਹੈ, ਇਸ ਦਾ ਮਤਲਬ ਹੈ ਕਿ ਕਿਸੇ ਅੰਕ ਨਾਲ ਗੁਣਾ ਕਰਕੇ ਉਹ ਉਸ ਵਿੱਚ ਆਂਦਾ ਹੋਏਗਾ। ਇਹ ਸਾਰੇ ਚਾਰ ਦੇ ਗੁਣਜ ਨੇ, ਇਹ ਸਾਰੇ ਨੌਂ ਦੇ ਗੁਣ। ਅਗਰ ਤੁਹਾਡੇ ਤੋਂ ਕੁਐਸਚਨ ਪੁੱਛ ਲਿਆ ਜਾਵੇ ਕਿ ਪੰਤਾਲੀ ਜਿਹੜਾ ਹੈ, ਉਹ ਨੌਂ ਦਾ ਗੁਣਜ ਹੈ ਜਾਂ ਨਹੀਂ, ਕਿਵੇਂ ਦੱਸੋਗੇ? ਸਿੱਧਾ ਜਿਹਾ ਆਸਾਨ ਜਿਹਾ ਤਰੀਕਾ ਹੈ ਕਿ ਆਪਾਂ ਪੰਤਾਲੀ ਨੂੰ ਨੌਂ ਨਾਲ ਭਾਗ ਕਰਕੇ ਦੇਖਾਂਗੇ। ਜੇ ਨੌਂ ਦੇ ਪਹਾੜੇ ਨਾਲ ਇਹ ਪੂਰਾ ਕੱਟ ਜਾਂਦਾ ਹੈ, ਸਾਨੂੰ ਭਾਗਫਲ ਪੂਰਾ ਮਿਲ ਜਾਂਦਾ ਹੈ, ਇਸ ਦਾ ਮਤਲਬ ਇਹ ਨੌਂ ਦਾ ਗੁਣਜ ਹੈ। ਜੇ ਇੱਥੇ ਰਿਮਾਈਂਡਰ ਬਚਦਾ ਹੈ ਸਾਡੇ ਪਾਸ, ਬਾਕੀ ਬਚਦਾ ਹੈ, ਇਸ ਦਾ ਮਤਲਬ ਕਿ ਇਹ ਨੌਂ ਦਾ ਗੁਣਜ ਨਹੀਂ ਹੈ। ਨੌਂ ਪੰਜ ਪੰਤਾਲੀ, ਟੋਕ ਕਰਨ ਤੋਂ ਬਾਅਦ ਜ਼ੀਰੋ, ਇਸ ਦਾ ਮਤਲਬ ਇਹ ਜਿਹੜਾ ਪੰਤਾਲੀ ਹੈ, ਨੌਂ ਦਾ ਗੁਣਜ ਹੈ।
ਇਸੇ ਤਰ੍ਹਾਂ ਅਗਰ ਤੁਹਾਡੇ ਤੋਂ ਪੁੱਛਿਆ ਜਾਵੇ ਕਿ ਜਿਹੜਾ ਬਿਆਲੀ ਹੈ ਉਹ ਅੱਠ ਦਾ ਗੁਣਜ ਹੈ, ਤਾਂ ਇਸ ਲਈ ਚੈੱਕ ਕਰਨ ਲਈ ਅਸੀਂ ਬਿਆਲੀ ਨੂੰ ਅੱਠ ਨਾਲ ਭਾਗ ਕਰਾਂਗੇ। ਅੱਠ ਪੰਜ ਚਾਲੀ, ਸਾਡੇ ਪਾਸ ਬਚ ਗਏ ਦੋ ਰਿਮਾਈਂਡਰ। ਇਸ ਦਾ ਕਿਉਂਕਿ ਬਿਆਲੀ ਜਿਹੜਾ ਹੈ ਅੱਠ ਨਾਲ ਪੂਰੀ ਤਰ੍ਹਾਂ ਡਿਵਾਈਡ ਨਹੀਂ ਹੋਇਆ, ਦੋ ਬਚ ਗਏ ਨੇ, ਰਿਮਾਈਂਡਰ ਨੇ ਦੋ, ਇਸ ਦਾ ਮਤਲਬ ਇਹ ਜਿਹੜਾ ਬਿਆਲੀ ਹੈ ਅੱਠ ਦਾ ਗੁਣਜ ਨਹੀਂ ਹੈ, ਅੱਠ ਦਾ ਗੁਣਜ ਨਹੀਂ ਹੈ। ਤਾਂ ਬੱਚੋ, ਮੈਨੂੰ ਲੱਗਦਾ ਤੁਹਾਨੂੰ ਮੇਰੀ ਗੱਲ ਬਿਲਕੁਲ ਕਲੀਅਰ ਹੋ ਗਈ ਹੋਗੀ ਕਿ multiples ਇੱਕ ਤਰ੍ਹਾਂ ਦੇ ਕੀ ਹੁੰਦੇ ਨੇ? ਟੇਬਲ ਹੁੰਦੇ ਹਨ, ਪਹਾੜੇ ਹੁੰਦੇ ਹਨ।